ਇਹ ਫਿਰ ਅੰਦਰ ਮੈਂ ਲੋਕੀਂ ਪੰਚ ਫੋਟੋ ਦੇਖੇਗਾ ਬੁੱਜੇ ਨਾ ਮੁਹੰਮਦ ਦੀਗ ਰਣਜੀਤ ਕੌਰ ਦਾ ਕਿਹਦਾ ਟਾਈਮ ਹੋ ਰਾਣਾ ਗੋਲੇ ਸੰਗ ਪਵਾ ਲਿਆ ਘੱਟੀ ਦਾ ਸੰਗ ਚਿੱਤ 1720 ਨਸਲ ਕੋਈ ਬਾਹਰ ਕਬੂਤਰਾਂ ਦੀ ਉਹ ਗੱਲ ਆ ਮੈਂ ਸਾਰਾ ਜੋਰ ਲਾਈ ਬਿਠਾ ਪ੍ਰੋਗਰਾਮ ਚ ਤੇ ਤੁਸੀਂ ਗੱਲ ਐਨ ਥੋੜਾ ਬਾਈ ਥੋੜਾ એનર્ਜੀ ਲਿਆਓ ਕੋਈ ਨਾ ਕਬੂਤਰ ਦਾ ਦਿਖਾਵੇ ਮਿਰਕ ਨਹੀਂ 200 ਦੀ ਕੋਈ ਚੱਕਰ ਨਹੀਂ ਇਹਦਾ ਜਰੂਰ ਲਾ ਦਿੰਦੇ ਸਮਾਂ ਫੋਟੋ ਭੇਜ ਦੇ ਗਾਣੇ ਗਾਣੇ ਲੱਗਣਗੇ ਦੇ ਉੱਤੇ ਜੋਸ਼ੀ ਦਾ ਮੈਨੂ ਕੀਤੀ ਜਾਊਗੀ ਦਾ ਇਹ ਮਾੜਾ 70% ਦਾ ਕਾफी ਦੁੱਖ ਕਾ ਦਾ ਤੁਹਾਨੂੰ ਇਹ ਵੈਸੇ ਹੋ ਗਿਆ ਤਸੀਨੋ ਜਾ ਆ ਗਿਆ ਮੰਦਿਰ ਜਿੱਤਿਆਂ ਦਾ 5000 ਟਨ ਜਿੱਤ ਗਿਆ ਕਰ ਜਗਾ ਇਹਨੇ ਸੋਹਣੀ ਕੁਟੀ ਮੰਜੀਦ ਰੂਪ ਵਾਲੀ ਹੈ ਹਾਂ ਕੀ ਕਰਨਾ ਹੈ ਕਿਵਾਇਕ ਰੂਮ ਸਟੂਡੀਓ ਨੰਬਰ 204 7881814780 8181 ਦਿੱਤੇ ਇਹ ਗੱਲਬਾਤ ਹੋ ਸਕਦੀ ਆ ਇੱਕ ਕਮਰਸ਼ੀਅਲ ਤੋਂ ਬਾਅਦ ਆਪਾਂ ਵਾਪਸ ਮੁੜਦੇ ਹਾਂ ਸਾਡਾ ਲੱਕ ਨਹੀਂ ਦਾ ਸਾਡਾ ਬਾਪੂ ਮੱਖਣ ਸੋਖੀਦਾ ਹੁੰਦਾ ਸੀ ਬਈ ਮਾੜੇ ਹੱਥ ਲੱਗੀ ਚੀਜ਼ ਬਹੁਤ ਹੋ ਗਈ ਨਿਕੜਦੀ ਨਿਕਟੀ ਜਾ ਤਰਖੀਆ ਕੀ ਕਰਦਾ ਫਿਰ ਚੰਗੇ ਦਾ ਹੋਣੀ ਚਾਹੀਦੀ ਹੈ ਆਪਣੀ ਕਮਰਸਾਈਨ ਆ ਬਾਪਾ ਰੋਲਾ ਕੀ ਗੇਂਦਾ ਸਰ ਕੀ ਦੇਖੀਏ ਮੈਂ ਪਰ ਲੋ ਦੇਖਦਾ ਕੀ ਕਹਿੰਦਾ ਪਪੂ ਤੁਸੀਂ ਵੀ ਅੱਜ ਦੇਖ ਰਹੇ ਹੋ ਲਾਈਵ ਚੱਲਦੇ ਆ ਆਪਾਂ ਐਸੋਂ ਜਾਏ ਵੀ ਆ ਨਾ ਮੈਂ ਤਾਂ ਲਾਈਵ ਇਹ ਰਸਟੋਰ ਕਿਹੜਾ ਉਹ ਨਹੀਂ ਵੀ ਕਿਹੜਾ ਰਸਟੋਰ ਹੈ ਇਹ ਕਿਸੀ ਨੂੰ ਇਹ ਰਸਟੋਰ ਦਾ ਨਾਮ ਇਹ ਰਸਟੋਰ ਦਾ ਨਾਮ ਕੀ ਹੈ ਇਹਦਾ ਨਾਮ ਲੋਕ ਭਵਾਨੇ ਵੀ 180494 ਲੋਕ ਪਰ ਰੋਟੀ ਵੀ ਆਪਾਂ ਰੁਕੇ ਘਰੇ ਖਾਣੇ ਲੈ ਕੇ ਦੇ ਦੇਣਾ ਆਪਾਂ ਨੂੰ ਆਟਾ ਲੱਗਦਾ ਓਕੇ ਕਰੀਏ ਇੱਟੇ ਕਮਲ ਤੁਸੀਂ ਕੋਲ ਕਿੰਨਾ ਚਿਰ ਹੋ ਗਿਆ ਕਿ ਐਂ ਲੱਗਦਾ ਨਹੀਂ ਹੀ ਘੂਰੇ ਜਿਵੇਂ ਜਰਮਨ ਦੇ ਜਿੰਦਗੀ ਯਾਰ ਥੋੜੀ ਦੁਬਾਰਾ ਬੁਧੀ ਗੱਲ ਕੀਤੀ ਜਾ ਹੈਂ ਬਈ ਵਾਟਸਪ ਬੰਦ ਕਰ ਰਹਿਣ ਨਹੀਂ ਯਾਰ ਆਏ ਥੋੜਾ ਬੰਦ ਕਰੀ ਜੀ ਵਧੀਆ ਗਾਣਾ ਯਾਰ ਜਿਆਦਾ ਵਧੀਆ ਆ ਗਿਆ ਅੱਛਾ ਲੱਗਦਾ ਤੇ ਜੀ ਕੋਈ ਗੱਲ ਨਹੀਂ ਐਵੇਂ ਬੰਦ ਕਰ ਤੁਸੀਂ ਸਾਡਾ ਪੂਰੇ ਮੈਂ ਘਾੜੀ ਪਹਿਲਾਂ ਇੰਨੇ ਮੇਰੇ ਬੋਲ ਚੱਲ ਤੈਨੂੰ ਪੁੱਛਦਾ ਕੈਮਰਾ ਪੂਰਾ ਵਧੀਆ ਤੈਨੂੰ ਬੁਲਾਉਣਾ ਹੀ ਆ ਉਹ એનર્ਜੀ ਦੇ ਵਿੱਚ ਰਹੋ ਤੈਨੂੰ ਅਜੇ ਤੱਕ ਆ ਲੰਬ ਬਾਇਸ਼ ਨੂੰ ਜਾਵਾ ਉਹ ਦਵਾ ਉਹ ਦਵਾ 3 ਘੰਟੇ ਰਹਿ ਜਾਗੇ 6 ਵਜੇ ਚ ਵਾਸ਼ਰੂਮ ਇੱਥੇ ਬੰਦ ਹੈ ਵਾਸ਼ਰੂਮ ਉਸ ਨੂੰ ਠੀਕ ਹੈ ਨਾ ਐਜੀ ਇੱਥੇ ਰੈਸਟੋਰੈਂਟ ਠੀਕ ਹੈ ਠੀਕ ਹੈ ਲੰਚ ਕਰਨ ਆਏ ਹੋਏ ਆ ਲੰਚ ਕਰਨਾ ਚਾਹੀਦਾ ਫਾੜ ਕਰਨਾ ਚਾਹੀਦਾ ਨਾਈਟ ਦੇ ਵਿੱਚ 8 ਵਜੇ ਲਾਈਫ ਹੋ ਗਈ ਜੀ ਗਾਲਰ ਜੀ ਤੁਸੀਂ ਆਉਂਦੀ ਹੋ ਰੋ ਹੈਲੋ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਲੱਤ ਲੱਤ ਅੱਛਾ ਲੱਗ ਕੇ ਲੱਤ ਵੀ ਤਾਂ ਹਿੱਲੂਗੀ ਫਿਰ ਤੇ ਅੱਜ ਸਟਿੱਕ ਲਾਉਣੀ ਹੈ ਮੇਰਾ خیال ਸਾਡਾ ਮਰਦਾਰ ਅਰੇਜ ਦੇ ਤੇ ਅੱਜ ਸਾਡੇ ਸ਼ਹਿਰ ਦੇ ਵਿੱਚ ਉਹ ਵੀ ਪੈ ਚੁੱਕੀ ਹੈ ਜਿਹੜੀ ਕਿ ਪਹਿਲੀ ਫਲੋ ਫਾਲ ਹੈਗੀ ਹੈ ਤੇ ਮੈਟਰ ਸਟਾਰਟ ਹੋ ਚੁੱਕੀ ਹੈ ਤੁਸਹੀ ਜੇ ਜ਼ੋ ਵੀ ਜਾਣਿਆ ਬਾਹਰ ਨੂੰ ਆਊਟਸਾਈਡ ਕਦੇ ਵੀ ਵੈਂਟੂ ਦੇ ਵਿੱਚ ਆਪ ਦੀ ਕਾਰ ਦੇ ਵਿੱਚ ਟੈਂਕ ਦੇ ਵਿੱਚ ਛੋਟਾ ਜਿਹਾ ਟਾਇਰ ਫੁੱਟਾਣਾ ਹੈ ਇੱਕ ਦਾ ਲੀਟਰ ਜਾਂ 2 ਲੀਟਰ ਦੀ ਕੈਨੀ ਪੈਟਰੋਲ ਵਾਲੀ ਦੇ ਵਿੱਚ ਰੱਖੋ ਇੱਕ ਮਾਚਸਰ ਕੋ ਕਿਆ ਕੋਈ ਅੱਗ ਲਾਉਣ ਦੀ ਰੀਤ ਜਮਣ ਨਹੀਂ ਫਿਰ ਵਰਤ ਮੰਦੇ ਉਹ ਰੱਖੋ ਕਲਾਪ ਪੂਰੇ ਰੱਖੋ ਵੈਂਟਰ ਦੇ ਵਿੱਚ ਜਦੋਂ ਕਾਰ ਚਲਾਉਣੀ ਹੈ ਕਾਰ ਫੁੱਟੀ ਡੱਗ ਪੈਂਦੀ ਹੈ ਤੇ ਜਦੋਂ ਠੋਪ ਪੈਂਦੀ ਹੈ ਜਾਂ ਹਵਾ ਚਾਹਦੀ ਕਦੇ ਬਾਹਰ ਨਾਲ ਨਹੀਂ ਕੋ ਕਿਉਂ ਪੂਰੇ ਤੁਸੀਂ ਖੰਨ ਦੇ ਵਿੱਚ ਜੜ ਕੇ ਖੜ੍ਹੇ ਰਹੋ ਤੇ ਵਿੱਚ ਆ ਕਾਰ ਦੇ ਵਿੱਚ ਰਹੋ ਜਿੱਦਾਂ ਜਦੋਂ ਤੁਹਾਡੀ ਕਾਰ ਚੱਲਦੀ ਹੈ ਗੈਸ ਨਹੀਂ ਗੈਸ ਪੂਰਾ ਰੱਖੋ ਬਾਈਟਸ ਫੋੜੀ ਕਾਰ ਨਹੀਂ ਚੱਲਦੀ ਕੋਡੇ ਕੋਈ ਨਹੀਂ ਆ ਰਿਹਾ ਤੁਸੀਂ ਕੀ ਜਰਾ ਟਾਇਰ ਕੋਲ ਕੋ ਵਾਧੂ ਪਿਆ ਜਿਹੜਾ ਛਿੜਿਆ ਹੋਇਆ ਹੈ ਉਸ ਨੂੰ ਪਟੌਣ ਪਾ ਕੇ ਅੱਗੇ ਲਾ ਲਓ। ਤੁਹਾਨੂੰ ਸ਼ੇਕ ਮਿਲ ਜੂਗਾ। ਉਦੋਂ ਦੌਰ ਤੱਕ ਨਾ ਚਾਹੋ ਕਿ ਜੇ ਕੋਈ ਨਾ ਕੋਈ ਆ ਹੀ ਜਾਂਦਾ ਦਿਨ ਵੀ ਚੱਲ ਜਾਂਦਾ। ਤੁਸੀਂ ਸੇਫ ਹੋ। ਵੀ ਮੈਨੂੰ ਕਿੰਨਾ ਵੀ ਸ਼ਰਾਬ ਦੇ ਕੇ ਕਿ ਦਿੱਤਾ ਹੋ, ਚੋੜੀ ਨਹੀਂ ਚਾਹੀਦੀ। ਕਹਿੰਦੇ ਬਹੁਤ ਬਾਰੇ ਸ਼ਰਾਬ ਦੇਣ ਕਿ ਨਾਈਟ ਨੂੰ ਹੋ ਜਾਣਾ। ਵੀ ਇਹ ਰੱਖਣੀ ਸ਼ਰਾਬ ਉਹ ਟਰੰਕ ਦੇ ਵਿੱਚ ਰੱਖਣੀ ਚਾਹੀਦੀ ਹੈ। ਪਰਾਉ ਕੋਲ ਉਹ ਬੇਤੇ ਪਰਾ ਬੰਦੋ ਕਾਰ ਦੇ ਵਿੱਚ ਨਹੀਂ ਰੱਖੀ ਜਾਈ। ਦੇਖ ਹਮੇਸ਼ਾ ਇੱਕ ਜਾਰ ਕੋ ਕੰਬਲ ਵੀ ਨਾਲ ਰੱਖੋ ਕਈ ਵਾਰੀ। ਇਹ ਬਹੁਤ ਹੀ ਬੜੀ ਜ਼ਰੂਰੀ ਆ। ਠੋਰਮ ਬੜੇ ਭੈੜੇ ਆਉਂਦੇ ਆ। ਤੇ ਹਮੇਸ਼ਾ ਇੱਕ ਚਾਰ ਤੀਜਾ ਰੱਖੋ ਇੱਕ ਮੱਚ। ਕੋਟਰਾ ਵਾਲੀ ਕੈਡੀ ਦੋ ਚਾਰੀ ਪਾਣੀ। ਪੁਰਾਣਾ ਟੈਨ ਰੱਖੋ। ਪਰਾ ਕੋਲੇ ਦਾ ਕੋਲ ਨੂੰ ਅੱਗ ਲਾ ਲੋ ਤੁਹਾਡੇ ਟੈਨ ਨੂੰ ਤੇ ਤੁਹਾਡੇ ਸੂਪਾਂ ਛੀਕੇ ਜੇ ਤੁਹਾਡੇ ਚੱਜੀ ਜਾਣਾ। ਉਦੋਂ ਕੋਈ ਨਾ ਕੋਈ ਆਇਆ ਥੈਂਕ ਯੂ ਵੀਡੀਓ ਚੰਗੀ ਲੱਗੀ ਅਗੇ ਫੀਡ ਗਾਦੂ ਧੰਨਵਾਦ ਤੁਹਾਡਾ